मेरा नाम अंशी है।
क्या देखा आपने, क्या हुआ था?
इधर वो ब- काली थार है, उस पर झगड़ा हुआ, उधर खड़ी हुई थी वो गाड़ी, इधर से आई थी बाइक और उध- गोली चलाया और वो क्या क्या चलाया ना, मेरे बच्चे खड़े हुए थे। फिर इसको पकड़ने में, इसको खड़ा करने में रह गया, इसको बुखार आ रही थी बच्चे को मेरे को। फिर इसको खड़ी करी मैंने, फिर खड़ी करते करते तो ये गाड़ी से सारे हमला मच गया। फिर तो मैं इसको उठा उठा के, हाँ, चा- इसको इसको पकड़ा दोनों को ऐसे मैंने इसको पकड़ के फिर इधर साइड में आके खड़ी हुई।
कितने कितने बंदे थे कुछ पता?
बहुत सारे बंदे हैं बाबूजी, मैं तो चढ़ने में ध्यान दे दिया। थार में तो कोई चार पांच बंदे हैं थार में। मेरे बाहर मेरे तो कांपने लग रही है ऐसे मेरे बच्चों को इसको लड़।
ਤੇ ਨਾਲੇ ਵਿੱਚ ਟਕੂਏ ਬਰਛੇ ਮਾਰੇ ਉਹਨਾਂ ਦੇ ਚੰਗੇ ਚੰਗੇ।
ਨਹੀਂ, ਕੋਈ ਗੋਲੀ ਗੋਲੀ ਵੀ ਚੱਲੀ ਇੱਥੇ?
ਗੋਲੀ ਇੱਕ ਚੱਲੀ, ਮੈਂ ਦੋ ਦੋ ਫਾਇਰ ਦੋ ਫਾਇਰ ਕੀਤੇ।
ਇੱਕ ਚੱਲੀ ਆ। ਕਿਹਨਾਂ ਨੇ ਚਲਾਈ ਗੋਲੀ? ਕਿਹੜੀ ਗੱਡੀ ਦੇ ਮੁੰਡੇ ਆਏ ਸੀ?
ਉਹ ਜਿਹੜੇ ਕਾਲੀ ਗੱਡੀ ਵਾਲੇ।
ਕਾਲੀ ਗੱਡੀ ਵਾਲੇ ਮੁੰਡੇ ਨੇ ਚਲਾਈ?
ਹਾਂ, ਉਹਨਾਂ ਚਲਾਈ ਸੀ।
ਅੱਛਾ, ਇੱਕ ਫਾਇਰ ਕੀਤਾ ਤੇ ਦੂਸਰੇ ਮੁੰਡੇ ਕਿਹੜੀ ਗੱਡੀ ਸੀਗੇ?
ਹਾਂ। ਉਹ ਗੱਡੀ ਨੇ ਮੋਟਰਸਾਈਕਲ ਤੇ ਸੀ।
ਅੱਛਾ, ਉਹ ਮੋਟਰਸਾਈਕਲ ਤੇ ਸੀਗੇ।
ਹਾਂ।
ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਗਈ, ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ ਹੈ?
ਮੋ- ਮੋਟਰਸਾਈਕਲ ਵਾਲੇ ਮਾ- ਮਾਰਦੇ ਸੀ ਗੱਡੀ ਨੂੰ।
ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀਗੇ ਗੱਡੀ ਵਾਲੇ?
ਹਾਂ, ਗੱਡੀ ਗੱਡੀ ਵਾਲੇ ਨੇ ਮਾਰੀ ਇਹਨੂੰ ਜਾਣੀ ਕਿ।
ਅੱਛਾ, ਨਹੀਂ ਨਹੀਂ, ਗੋਲੀ ਚਲਾਈ ਕਿਹਨੇ, ਮੋਟਰਸਾਈਕਲ ਵਾਲੇ ਨੇ, ਗੱਡੀ ਵਾਲੇ ਨੇ?
ਗੱਡੀ ਵਾਲੇ ਨੇ ਚਲਾਈ।
ਗੱਡੀ ਵਾਲੇ ਨੇ ਚਲਾਈ ਹੈ।
ਹਾਂ।
ਕਿੱਧਰੋਂ ਆਈਆਂ ਇਹ ਗੱਡੀ?
ਗੱਡੀ ਤਾਂ ਇੱਧਰੋਂ ਆਈ ਆਪਣੇ।
ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਗੱਡੀ 'ਚ ਹੋਣੇ ਪੰਜ ਸੱਤ ਜਣੇ।
ਪੰਜ ਸੱਤ ਜਾਣੇ। ਤੇ ਮੋਟਰਸਾਈਕਲ ਤੇ ਦੋ ਜਾਣੇ?
ਮੋਟਰਸਾਈਕਲ ਤੇ ਵੀ ਚਾਰ ਪੰਜ ਜਣੇ ਸੀਗੇ।
ਅੱਛਾ, ਚਾਰ ਪੰਜ ਮੋਟਰਸਾਈਕਲ ਤੇ ਜਾਣੇ ਸੀਗੇ।
ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਹੈਗਾ ਜੋਨ।
ਤੁਸੀਂ ਆਪਣੀ ਅੱਖੀਂ ਦੇਖਿਆ ਸਾਰਾ ਕੁਝ ਮਾਹੌਲ ਚੱਲ?
ਮੈਂ ਜਦੋਂ ਫਾਇਰ ਹੋਇਆ, ਆਪਾਂ ਦੌੜ ਗਏ ਫਿਰ ਬਾਹਰ।
ਅੱਛਾ, ਫਾਇਰ ਵੀ ਕੀਤੇ ਉਹਨਾਂ ਨੇ?
ਹਾਂ, ਇੱਕ ਫਾਇਰ ਕੀਤਾ, ਮੈਂ ਫਿਰ ਦੌੜ ਗਿਆ।
ਲੜਾਈ ਹੋਈ ਕਿਹੜੀ ਗੱਲ ਤੋਂ ਪਤਾ ਲੱਗਿਆ ਕੁਝ?
ਕੁਛ ਵੀ ਨਹੀਂ, ਸਾਨੂੰ ਕੀ ਪਤਾ ਵੀ ਆਪਾਂ ਕਿਹੜਾ ਜਾਣਦੇ ਕਿਸੇ ਨੂੰ।
ਨਹੀਂ, ਇੱਥੇ ਲੜੇ ਕਿਹੜੀ ਗੱਲ ਤੋਂ ਲੈ ਕੇ? ਕੋਈ ਗੱਡੀ ਹਿੱਟ ਹੋਈ ਹੈ ਵਿੱਚ, ਐਕਸੀਡੈਂਟ ਹੋਇਆ ਉੱਦਾਂ?
ਕੋਈ ਦੱਸਿਆ ਹੀ ਕੋਈ ਨਹੀਂ। ਇੱਥੇ ਆ ਕੇ ਗੱਡੀ ਮਾੜੀ ਜਿਹੀ ਦੋ ਮਿੰਟ ਖੜੀ ਆ ਮਗਰ।
ਡਿਊਟੀ ਦੇ ਉੱਤੇ ਸੀਗਾ, ਕੋਈ ਦੋ ਸੌ ਮੀਟਰ ਦੀ ਦੂਰੀ ਤੇ ਨਾਕਾ ਲੱਗਾ ਆ। ਉਹ ਤੋਂ ਅੱਗੇ ਦੁੱਗਲ ਢਾਬਾ ਪੈਂਦਾ ਏਟੀਐਮ ਤੇ ਕਾਰਾਂ ਧੋਣ ਦਾ ਕੰਮ ਚੱਲਦਾ, ਉਹਦੇ ਲਾਗੇ ਕੋਈ ਕਾਰਾਂ ਤੇ ਆਪਸ ਵਿੱਚ ਹੀ ਇਹਨਾਂ ਦੀ ਤਕਰਾਰ ਹੋਇਆ।
ਹੂੰ
ਇੱਕ ਕਾਰ ਦੇ ਵਿੱਚ ਕੋਈ ਪੰਜ ਛੇ ਬੰਦੇ ਸੀਗੇ, ਉਹਦੇ ਪਿੱਛੇ ਨਾਲ ਮੋਟਰਸਾਈਕਲ ਵਾਲੇ ਬੰਦੇ ਸੀਗੇ ਤੇ ਉਹ ਬੰਦੇ ਨੂੰ ਕੁੱਟਮਾਰ ਕਰਦੇ ਜਾਏ ਸੀਗੇ ਤੇ ਸਾਨੂੰ ਆਣ ਕੇ ਦੱਸਿਆ ਕਿਸੇ ਰਾਹਗੀਰ ਨਾਮ ਵੀ ਬੰਦੇ ਉਹ ਵੱਢ ਟੁੱਕ ਕਰ ਰਹੇ ਆ।
ਹੂੰ
ਚਲੋ ਅਸੀਂ ਉਹਦੇ ਪਿੱਛੇ ਦੌੜੇ, ਉਹਨਾਂ ਦੇ ਪਿੱਛੇ ਉਹਨਾਂ ਕੋਲ ਕਾਰਾਂ ਸੀਗੀਆਂ, ਅਸੀਂ ਤੁਰ ਕੇ ਸੀਗੇ।
ਹੂੰ
ਉਹਨੀ ਫਿਰ ਉਹਨਾਂ ਦੇ ਰੌਂਦ ਵੀ ਫਾਇਰ ਕੀਤਾ, ਇੱਕ ਰੌਂਦ ਮੈਂ ਬਰਾਮਦ ਕਰ ਲਿਆ, ਖੋਲ ਜਿਹੜਾ ਚੱਲਿਆ ਹੋਇਆ।
ਹੂੰ ਕਿੰਨੇ ਰਾਉਂਡ ਹੋਏ ਟੋਟਲ?
ਹਾਂਜੀ, ਲੋਕੀ ਪਬਲਿਕ ਦੱਸਦੀ ਆ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ, ਫਾਇਰ ਕਰਦੇ ਆ ਟਰਾਂਸਪੋਰਟ ਨਗਰ ਵੱਲ ਨੂੰ ਚਲ ਗਏ ਆ।
ਕਿੰਨੇ ਰਾਉਂਡ ਕੀਤੇ? ਓਕੇ।
ਉਹਦੇ ਵਿੱਚੋਂ ਮੈਂ ਇੱਕ ਖੋਲ ਬਰਾਮਦ ਕਰਕੇ ਆਈਓ ਨੂੰ ਦੇ ਦਿੱਤਾ ਤੇ ਬਾਕੀ ਤਾਂ ਹੁਣ ਦੇਖ ਕੇ ਲੱਗਦਾ ਜੇ ਕੋਈ ਹੋਰ ਵੀ ਫਾਇਰ ਲੱਗ ਪਏ ਤਾਂ ਖੋਲ।
ਤੁਹਾਡੇ ਕਹਿਣ ਦਾ ਮਤਲਬ ਜੋ ਤੁਸੀਂ ਅਜੇ ਤੱਕ ਦੱਸਿਆ ਹੈਗਾ, ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਲੜਾਈ ਹੈ ਪਿੱਛੋਂ ਹੀ ਕਿਤੇ ਹੁੰਦੀ ਆਈ ਹੈ।
ਹਾਂਜੀ ਹਾਂਜੀ,
ਰੰਜਿਸ਼ਨ ਪਿੱਛੋਂ ਕਿਤੇ ਆਪਸ ਵਿੱਚ ਫਸੇ ਆ।
ਪਿੱਛੋਂ ਹੋ ਸਕਦੀ ਆ ਜਾਂ ਪਹਿਲਾਂ ਰੰਜਿਸ਼ ਹੋ ਸਕਦੀ ਆ। ਹਾਂਜੀ, ਫਾਇਰ ਜੀ ਚਾਰ ਕਹਿੰਦੇ ਆ
ਹੁਣ ਆਈਓ ਸਾਹਿਬ ਨੂੰ ਅ, ਮਾਮਲਾ ਦਰਜ ਕਰ ਲਿਆ, ਕੀ ਕੀਤਾ ਹੈਗਾ?
ਚਾ ਹਾਂਜੀ ਹਾਂਜੀ, ਮੈਂ ਕਾਲ ਕਰ ਦਿੱਤੀ ਕੰਟਰੋਲ ਤੇ ਜੀ, ਆਈਓ ਆ ਗਿਆ ਆ। ਆਈਓ ਹੁਣ ਦੇਖਭਾਲ ਉਹਨਾਂ ਬੰਦਿਆਂ ਦੇ ਪਿੱਛੇ ਲੱਗੇ, ਉਹ ਗਏ, ਉਹਨਾਂ ਪਿੱਛੇ ਦੇਖਦੇ ਆ ਕੀ ਕਾਰਵਾਈ।
ਠੀਕ ਠੀਕ ਠੀਕ।